Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਜੋ ਪਾਤੜਾਂ ਤੋਂ ਸਮਾਣੇ ਵੱਲ ਨੂੰ ਰੋਡ ਜਾਂਦਾ ਹੈ, ਮੇਨ ਹਾਈਵੇ ਰੋਡ, ਜਿੱਥੇ ਕਾਫੀ ਆਪਾਂ ਕਹਿ ਦਈਏ ਖੱਡੇ ਪਏ ਪਏ ਨੇ। ਖੱਡੇ ਹੋਣ ਕਰਕੇ ਇੱਥੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਜੋ ਕਰਨਾ ਪੈ ਰਿਹਾ। ਰਾਤ ਬਰਾਤ ਨੂੰ ਆਪਾਂ ਕਹਿ ਦਈਏ ਕੋਈ ਵੀ ਹਾਦਸਾ ਇਹ ਛੋਟੇ ਮੋਟੇ ਖੱਡਿਆਂ ਕਰਕੇ ਵਾਪਰ ਸਕਦਾ ਹੈ। ਇੱਥੇ ਮੌਜੂਦਾ ਲੋਕ ਨੇ, ਆਪਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਰੇ, ਕੀ ਨਾਂ ਹੈ ਆਪਣਾ?
ਮੈਮ, ਧੰਨਾ ਸਿੰਘ ਜੀ। ਪਹਿਲਾਂ ਤਾਂ
ਕੀ ਸਮੱਸਿਆਵਾਂ ਮਤਲਬ ਆ ਰਹੀਆਂ ਨੇ ਇੱਥੇ ਜੋ ਖੱਡੇ ਨੇ, ਆਪਾਂ ਕਹਿ ਦਈਏ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀਆਂ ਆ ਰਹੀਆਂ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪਹਿਲਾਂ ਤਾਂ ਮੈਡਮ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ, ਤੁਸੀਂ ਇਸ ਖੱਡਿਆਂ ਨੂੰ ਦੇਖਦੇ ਹੋਏ ਤੁਸੀਂ ਲੋਕਾਂ ਤੋਂ ਉਹਨਾਂ ਦੀ ਪਰੇਸ਼ਾਨੀ ਬਾਰੇ ਪੁੱਛ ਰਹੇ ਹੋ, ਨਹੀਂ ਤਾਂ ਉਰੇ ਬਹੁਤ ਪੱਤਰਕਾਰ ਇਸ ਰੋਡ ਤੋਂ ਲੰਘਦੇ ਨੇ ਤੇ ਲੰਘ ਜਾਂਦੇ ਨੇ, ਆਪਦਾ ਕੰਮ ਨਿਬੇੜ ਕੇ ਘਰਾਂ ਨੂੰ ਵਗ ਜਾਂਦੇ ਨੇ। ਦੂਜੀ ਗੱਲ ਮੈਡਮ, ਤੁਸੀਂ ਦੇਖ ਹੀ ਰਹੇ ਹੋ ਪਿੱਛੇ ਕਿੱਡੇ ਖੱਡੇ ਪਏ ਹੋਏ ਨੇ। ਇਹ ਉਰੇ ਤੱਕ ਨਹੀਂ, ਪੂਰੇ ਪਟਿਆਲੇ ਤੱਕ ਹੀ ਇਸ ਤਰ੍ਹਾਂ ਹੈ। ਬਹੁਤ ਨੁਕਸਾਨ ਹੋ ਰਹੇ ਨੇ, ਇਹ ਐਕਸੀਡੈਂਟ ਦਾ ਕਾਰਨ ਬਣੇ ਹੋਏ ਨੇ। ਤੇ ਤੁਸੀਂ ਆਪ ਹੀ ਦੇਖ ਲਓ, ਉਰੇ ਮੋਟਰਸਾਈਕਲ ਲੱਗਦਾ ਕਈ ਵਾਰੀ, ਨਾਲ ਬੱਚੇ ਹੁੰਦੇ ਨੇ, ਲੇਡੀ ਸਵਾਰੀ ਹੁੰਦੀ ਹੈ। ਆਹ ਉਰੇ ਸਾਡੀ ਸਾਹਮਣੇ ਦੁਕਾਨ ਹੈ, ਅਸੀਂ ਕਈ ਵਾਰੀ ਉਰੇ ਜਦੋਂ ਪਾਣੀ ਕਾਫੀ ਸੀਗਾ, ਮੀਂਹ ਪੈਂਦੇ ਜਾਂ ਡਿੱਗੇ ਚੱਕੇ ਨੇ। ਵੀ ਇਹ ਬਹੁਤ ਵੱਡੀ ਕਿੱਲਤ ਹੈ। ਇਹਨਾਂ ਨੂੰ ਵਿਭਾਗ ਨੂੰ ਚਾਹੀਦਾ ਵੀ ਇਹ 'ਤੇ ਗੌਰ ਕਰਨ, ਇਹ 'ਤੇ ਜ਼ਿਆਦਾ ਹੀ ਖਸਤਾ ਹਾਲਤ ਹੋਈ ਹੋਈ ਹੈ ਮੈਡਮ।
ਆਪਾਂ ਕਹਿ ਦਈਏ ਨਵੀਂ ਸੜਕਾਂ ਦਾ ਬਣਨ ਨੂੰ ਬਹੁਤ ਟਾਈਮ ਲੱਗਿਆ, ਜਿਹੜੇ ਖੱਡੇ ਪਏ ਪਏ ਨੇ ਉਹਦੀ ਹੀ ਰਿਪੇਅਰ ਹੋ ਜੇ ਤਾਂ ਬਹੁਤ ਵੱਡੀ।
ਬਿਲਕੁਲ ਮੈਮ, ਸੜਕ ਦੀ ਤਾਂ ਬਹੁਤ ਵੱਡੀ ਗੱਲ ਹੈ। ਜੇ ਆਪਾਂ ਸੜਕਾਂ ਦੀ ਗੱਲ ਕਰੀਏ, ਸੜਕਾਂ ਤਾਂ ਪੂਰੇ ਸ਼ੁਤਰਾਣੇ ਹਲਕੇ ਦੀਆਂ ਬਣਨ ਵਾਲੀਆਂ ਨੇ। ਜੇ ਸੜਕਾਂ 'ਤੇ ਆਉਂਦੇ ਆਪਾਂ, ਚਲੋ ਐਮਐਲਏ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਉਹ ਜ਼ਰੂਰ ਇਸ ਗੱਲ 'ਤੇ ਗੌਰ ਕਰਨ। ਤੇ ਬਾਕੀ ਇਹ ਤਾਂ ਜ਼ਿਆਦਾ ਜ਼ਰੂਰੀ ਹੈ ਜੀ, ਵੱਡਾ ਰੋਡ ਹੈ ਇਹ, ਸਮਾਣੇ ਤੋਂ ਪਟਿਆਲੇ ਤੱਕ ਜਮੇ ਐਦੂ ਵੀ ਵੱਡੇ ਵੱਡੇ ਟੋਏ ਪਏ ਹੋਏ ਨੇ।
ਸੋ ਆਪਾਂ ਕਹਿ ਦਈਏ ਆਪਣੇ ਨਾਲ ਹੋਰ ਵੀ ਮੌਜੂਦ ਨੇ, ਆਪਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅੰਕਲ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ।
ਠੀਕ ਹੈ ਜੀ, ਕੀ ਹਾਲਾਤ ਆਪਾਂ ਕਹਿ ਦਈਏ ਘੱਗੇ ਦੇ ਇਸ ਟਾਈਮ ਦੇ ਬਣੇ ਹੋਏ ਨੇ, ਕੀ ਕਹਿਣਾ?
ਅਸੀਂ ਇਸ ਵੇਲੇ ਜੀ ਪਟਿਆਲਾ ਆਪਣਾ ਪਾਤੜਾਂ ਪਟਿਆਲਾ ਸਮਾਣਾ ਰੋਡ ਦੇ ਉੱਤੇ ਖੜ੍ਹੇ ਹਾਂ। ਕਾਫੀ ਚਿਰ ਤੋਂ ਅਸੀਂ ਦੇਖ ਰਹੇ ਹਾਂ ਕਿ ਥੋੜ੍ਹੀ ਥੋੜ੍ਹੀ ਦੂਰ 'ਤੇ ਜਾ ਕੇ ਸੜਕ ਦੇ ਉੱਤੇ ਕਾਫੀ ਖੱਡੇ ਬਣੇ ਹੋਏ ਨੇ, ਜਿਨ੍ਹਾਂ ਕਰਕੇ ਹਰ ਵੇਲੇ ਕੋਈ ਨਾ ਕੋਈ ਐਕਸੀਡੈਂਟ ਜਾਂ ਕੋਈ ਹਾਦਸਾ ਹੋਣ ਦਾ ਡਰ ਰਹਿੰਦਾ ਹੈ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਚਲੋ ਅਜੇ ਦੂਰ ਦੀ ਗੱਲ ਹੈ, ਸੜਕ ਨਵੀਂ ਬਣਾਉਣੀ ਤਾਂ ਦੂਰ ਦੀ ਗੱਲ ਹੈ, ਵੀ ਇਹਨਾਂ ਖੱਡਿਆਂ ਨੂੰ ਭਰਾਇਆ ਜਾਵੇ ਤਾਂ ਕਿ ਪਬਲਿਕ ਨੂੰ ਮਾੜੀ ਮੋਟੀ ਸਹੂਲਤ ਹੋਵੇ ਅਤੇ ਹਾਦਸਿਆਂ ਤੋਂ ਬਚਾਓ ਹੁੰਦਾ ਰਹੇ। ਬਾਕੀ ਹੋਰ ਵੀ ਵੈਸੇ ਤਾਂ ਦੂਜੀਆਂ ਸੜਕਾਂ ਵੀ ਬਣਨ ਵਾਲੀਆਂ ਨੇ, ਪਰ ਇਹ ਸੜਕ ਦੇ ਉੱਤੇ ਜ਼ਿਆਦਾ ਮੇਨ ਪ੍ਰੋਬਲਮ ਹੈ। ਬਹੁਤ ਜਗ੍ਹਾ ਦੇ ਉੱਤੇ ਖੱਡੇ ਨੇ, ਉਹਨਾਂ ਨੂੰ ਭਰਵਾਉਣ ਦੀ ਸੜਕ ਛੇਤੀ ਤੋਂ ਛੇਤੀ ਸਰਕਾਰ ਮਤਲਬ ਕਰਾਵੇ। ਹਾਂਜੀ।
ਆਪਾਂ ਨੇ ਹੁਣ ਇਹਨਾਂ ਜੋ ਇੱਥੇ ਮੌਜੂਦਾ ਲੋਕ ਸੀ, ਉਹਨਾਂ ਨਾਲ ਵੀ ਆਪਾਂ ਨੇ ਗੱਲਬਾਤ ਕੀਤੀ ਹੈ। ਜੋ ਗੱਲਬਾਤ ਕਰਨ ਤੋਂ ਪਤਾ ਲੱਗਿਆ ਖੱਡੇ ਜੋ ਆਪਣੇ ਖੱਡਿਆਂ ਦੀ ਭਰਪਾਈ ਹੋਣ ਵਾਲੀ ਹੈ। ਸੋ ਇਹ ਚੀਜ਼ ਤੇ ਮੈਂ ਸਰਕਾਰਾਂ ਨੂੰ ਵੀ ਆਪਣੇ ਥਰੂ ਕਹਿਣਾ ਚਾਹਾਂਗੀ ਕਿ ਇਸ ਚੀਜ਼ ਦੀ ਗੌਰ ਜ਼ਰੂਰ ਕੀਤੀ ਜਾਵੇ। ਇਸ ਟਾਈਮ ਆਪਾਂ ਘੱਗੇ ਰੋਡ ਤੇ ਖੜੇ ਆ, ਜੋ ਆਪਣਾ ਸਮਾਣੇ ਤੋਂ ਲੈ ਕੇ ਪਾਤੜਾਂ ਨੂੰ ਜੋ ਬਾਈਪਾਸ ਹਾਈਵੇ ਰੋਡ ਜਾਂਦਾ ਹੈ। ਸੋ ਵੀਰਾ ਵੀ ਆਪਣੇ ਨਾਲ ਮੌਜੂਦ, ਆਪਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ ਤੇ ਮੈਂ ਇਹ ਪਿੰਡ ਦਾ ਰਹਿਣ ਵਾਲਾ।
ਕੀ ਦਿੱਕਤ ਹੈ? ਜਿਵੇਂ ਆਪਾਂ ਕਹਿ ਦਈਏ ਖੱਡੇ ਇੱਥੇ ਪਏ ਹੋਏ ਨੇ, ਮੈਂ ਕੈਮਰਾਮੈਨ ਨੂੰ ਕਹਾਂ ਇੱਕ ਵਾਰ ਜ਼ਰੂਰ ਇੱਥੇ ਤਸਵੀਰਾਂ ਦਿਖਾਣ। ਇਹ ਖੱਡੇ ਪਏ ਪਏ ਨੇ, ਮੋਟਰ ਗੱਡੀਆਂ ਸਭ ਇੱਥੋਂ ਲੰਘਦਾ ਹੈ, ਕੋਈ ਵੀ ਹਾਦਸਾ ਆਪਾਂ ਰਾਤ ਬਰਾਤ ਨੂੰ ਕਹਿਣਾ ਹੋ ਸਕਦਾ ਹੈ। ਸੋ ਆਪਾਂ ਵੀਰ ਨਾਲ ਵੀ ਗੱਲਬਾਤ ਕਰਦੇ। ਵੀਰੇ, ਕੀ ਦਿੱਕਤ ਆ ਰਹੀਆਂ ਨੇ?
ਦਿੱਕਤ ਉਰੇ ਤੁਹਾਡੇ ਸਾਹਮਣੇ ਹੀ ਹੈ, ਦੇਖੋ ਸਾਰਾ ਦਿਨ ਪਾਣੀ ਖੜਾ ਰਹਿੰਦਾ ਜੀ ਉਰੇ। ਮਾੜਾ ਜਿਹਾ ਮੀਂਹ ਪੈ ਜੇ, ਘਰਾਂ ਦੇ ਪਤਨਾਲੇ ਜਿਹੜੇ ਨੇ ਉਹ ਬਲੋਕ ਹੋ ਰਹੇ ਨੇ, ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ। ਜਦੋਂ ਟੋਲ ਟੈਕਸ ਸੀਗਾ ਉਹ ਤਾਂ ਸਾਰਾ ਕੁਝ ਸਹੀ ਸੀਗਾ, ਰਿਪੇਅਰ ਹੁੰਦੀ ਸੀ, ਮੇਨਟੇਨੈਂਸ ਹੁੰਦੀ ਸੀਗੀ ਮੌਕੇ 'ਤੇ, ਅਤੇ ਹੁਣ ਕੁਛ ਵੀ ਨਹੀਂ ਹੈਗਾ। ਤੁਹਾਡੇ ਸਾਹਮਣੇ ਟੋਏ ਪਏ ਨੇ ਜੀ, ਅਤੇ ਕਈ ਵਾਰੀ ਕੋਈ ਗੱਡੀ ਗੁੱਡੀ ਵੱਜਦੀ ਆ ਉਰੇ। ਅੱਗੋਂ ਤਾਂ ਹੋਰ ਵੀ ਟੁੱਟੀ ਹੋਈ ਆ, ਉਰੇ ਤਾਂ ਚਲੋ ਠੀਕ ਹੈ, ਇੱਧਰਲੇ ਪਾਸੋਂ ਵੀ ਬਹੁਤ ਟੁੱਟੀ ਹੋਈ ਆ, ਸਾਰੀ ਦਬੀ ਹੋਈ ਆ ਔਰ ਟੋਏ ਨੇ ਇਹਦੇ ਆ ਉਰੇ। ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ ਹੈਗਾ ਕਦੋਂ ਸੱਟ ਵੱਜੇ, ਮੱਛਰ ਮੱਖੀ ਸਭ ਕੁਛ ਉਰੇ ਹੁੰਦਾ ਹੈਗਾ। ਇਹ ਘੱਗਾ ਪਾਤੜਾਂ ਰੋਡ ਹੈ ਜੀ, ਸਮਾਣੇ ਨੂੰ ਜਾਂਦਾ ਜੀ। ਹਾਂ, ਸਰਕਾਰਾਂ ਨੂੰ ਇਹੀ ਕਹਿੰਦੇ ਜੀ, ਇਹਨੂੰ ਠੀਕ ਕਰੋ ਜੀ ਜਲਦੀ ਤੋਂ ਜਲਦੀ, ਬਹੁਤ ਔਖਾ ਹੈਗਾ ਇਹਦੇ ਵਿੱਚ। ਤੁਹਾਡੀ ਵੀ ਸ਼ਾਨ ਵਧੂਗੀ, ਸਾਡੀ ਵੀ ਵਧੂਗੀ, ਤੁਹਾਡਾ ਇਲਾਕਾ, MLA ਸਾਹਿਬ ਨੂੰ ਵੀ ਕਹਿੰਦੇ ਹਾਂ।
ਅਸੀਂ ਇਸ ਟਾਈਮ ਖੜੇ ਆ ਜੋ ਸਮਾਣੇ ਤੋਂ ਪਾਤੜਾਂ ਵੱਲ ਨੂੰ ਰੋਡ ਜਾਂਦਾ ਹੈ। ਸੋ ਰੋਡ ਤੇ ਬਹੁਤ ਜ਼ਿਆਦਾ ਖੱਡੇ ਪਏ ਪਏ ਨੇ। ਕੋਈ ਵੀ ਆਪਾਂ ਕਹਿ ਦਈਏ ਰਾਤ ਬਰਾਤ ਨੂੰ ਹਾਦਸਾ, ਕੋਈ ਵੀ ਦੁਰਘਟਨਾ ਆਪਾਂ ਵਾਪਰ ਸਕਦੀ ਹੈ। ਆਪਣੇ ਨਾਲੋਂ ਲੋਕ ਵੀ ਮੌਜੂਦ ਨੇ ਜੋ ਕਾਫੀ ਪਰੇਸ਼ਾਨ ਇੱਥੇ, ਉਹਨਾਂ ਦੀ ਰਿਹਾਇਸ਼ ਵੀ ਇੱਥੇ, ਤੋਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਵੀਰੇ, ਕੀ ਨਾਮ ਆਪਣਾ?
ਪ੍ਰਗਟ ਸਿੰਘ ਨਾਂ ਜੀ ਮੇਰਾ ਜੀ। ਇਹ ਜਗ੍ਹਾ ਤੇ ਕੱਲ ਦੀ ਗੱਲ ਹੈ ਕਿ ਬੇਟਾ ਪੜ੍ਹ ਕੇ ਆ ਰਿਹਾ ਸੀ, ਮੇਰੇ ਖਿਆਲ ਆਪਣੀ ਪੈਰਾਡਾਈਜ਼ ਦਾ ਬੱਚਾ ਸੀ, ਉਹ ਪੜ੍ਹਦਾ ਸਕੂਲੋਂ, ਉਹਦੇ ਬਸਤਾ ਪਾਇਆ ਹੋਇਆ ਸੀਗਾ। ਇੱਥੇ ਇੱਕ ਅਚਾਨਕ ਉਹਦਾ ਬੈਲੈਂਸ ਵਿਗੜ ਗਿਆ ਖੱਡੇ 'ਚ, ਮੋੜ ਪਿੱਛੋਂ ਗੱਡੀ ਆ ਰਹੀ ਸੀ, ਉਹ ਡਿੱਗਿਆ ਕਲਾਸ ਤੋਂ, ਉਹਦੇ ਹੱਥ ਆ ਸਾਰੇ ਛਿੱਲੇ ਗਏ ਬੱਚੇ ਦੇ ਤੇ ਹੋਰ ਸੱਟਾਂ ਲੱਗੀਆਂ ਨੇ ਕਿ ਲਹੂ ਲਹਾਨ ਹੋ ਗਿਆ। ਆਹ ਸਾਈਡ ਤੇ ਵੀ ਲੱਗੀਆਂ ਜੀ। ਉਹ ਭੱਜ ਕੇ ਚੱਕਿਆ ਸਗੋਂ ਮੈਂ ਜਾ ਕੇ ਆਪ ਚੱਕਿਆ ਉੱਥੇ ਜਾ ਕੇ ਮੁੰਡਾ ਉਹ।
ਤੁਹਾਡੇ ਆਪਾਂ ਕਹਿ ਦਈਏ ਘਰ ਦੇ ਮੂਹਰੇ ਹੀ ਇਹ ਮਤਲਬ ਖੱਡੇ ਪਏ ਪਏ ਨੇ ਨਾ।
ਹਾਂ, ਘਰ ਦੇ ਮੂਹਰੇ ਹੈ ਜੀ ਆਪਣੇ ਇਹ। ਤੇ ਉਦੋਂ ਪਹਿਲਾਂ ਇੱਕ ਲੇਡੀਜ਼ ਸੀਗੀ, ਉਹ ਵਿਚਾਰੀ ਉਹ ਪਾਣੀ ਇੱਥੇ ਪਾਣੀ ਖੜਨ ਕਾਰਨ ਉਹ ਉੱਚਾ ਹੋ ਗਿਆ ਪਾਣੀ ਬੜਾ ਟਾਲ ਪਰਾਂ ਸੀ, ਉਹ ਬੰਦ ਹੋ ਗਿਆ ਉਧਰੋਂ ਪਾਣੀ ਲੰਘਣਾ, ਇਸ ਕਰਕੇ ਖੱਡਾ ਜ਼ਿਆਦਾ ਪੈ ਗਿਆ। ਦੋ ਤਿੰਨ ਵਾਰ ਮੈਂ ਹੀ ਬੰਦ ਕਰਵਾਤਾ ਇਹ, ਫੇਰ ਵੀ ਇਹ ਪਾਣੀ ਮਤਲਬ ਅੱਜ ਫਿਰ ਸਵੇਰੇ ਪਵਾਇਆ ਜੀ ਟਰੈਕਟਰ ਵਾਲੇ ਤੋਂ ਪਵਾ ਕੇ, ਚਲੋ ਖੱਡਾ ਮਾੜਾ ਜਿਹਾ ਬੰਦ ਕਰਿਆ, ਉਹ ਫੇਰ ਪਾਣੀ ਨਿਕਲ ਜਾਂਦਾ ਜੀ ਸਾਰਾ ਜੀ।
ਠੀਕ ਹੈ,
ਇਹ ਤਿੰਨ ਚਾਰ ਵਾਰ ਹਿੱਲੇ ਹੋ ਗਏ ਜੀ ਬੰਦੇ ਦੇ, ਸੱਟਾਂ ਲੱਗੀਆਂ ਨੇ ਇੱਥੇ ਬੰਦਿਆਂ ਦੀ। ਤੇ ਸਾਡੀ ਮੰਗ ਇਹ ਆ ਵੀ ਦੇਖੋ ਕਿਸੇ ਦਾ ਨੁਕਸਾਨ ਹੋ ਗਿਆ, ਜਾਨੀ ਨੁਕਸਾਨ ਹੋ ਗਿਆ, ਪਤਾ ਕੋਈ ਨਹੀਂ ਲੱਗਦਾ। ਰਾਤ ਇੱਕ ਰਕਸ਼ੇ ਰੇਹੜੀ ਵਾਲਾ ਡਿੱਗਿਆ ਜੀ ਵਿਚਾਰਾ, ਉਹਦਾ ਵਿਚਾਰਾ ਸਮਾਨ ਉਹ ਤੇ ਖਿੰਡ ਗਿਆ, ਨੁਕਸਾਨ ਹੋਇਆ ਕਿਸੇ ਦਾ।
ਠੀਕ ਹੈ।
ਰਾਤ ਦੀ ਗੱਲ ਆ ਜੀ ਇਹ।
ਕੀ ਤੁਸੀਂ ਇਸ ਟਾਈਮ ਮੰਗ ਕਰਨਾ ਚਾਹੁੰਦੇ ਹੋ ਜਾਂ ਪ੍ਰਸ਼ਾਸਨ ਨੂੰ ਜਾਂ ਜਿਹੜੇ ਸੜਕ ਵਿਭਾਗ ਵਾਲੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਕਹਿਣਾ ਵੀ ਇਹ ਚੀਜ਼ ਇੱਥੇ ਨੁਕਸਾਨ ਕਿਸੇ ਚੀਜ਼ ਜਾਨ ਦਾ ਨੁਕਸਾਨ ਹੋਊਗਾ, ਤੁਸੀਂ ਇਹ ਚੀਜ਼ ਦੀ ਛੇਤੀ ਤੋਂ ਛੇਤੀ ਇਹਦੀ ਆਹ ਖੱਡਾ ਪੂਰਾ ਪੂਰਿਆ ਜਾਵੇ, ਬੰਦ ਹੋ ਜਾਵੇ। ਇਹ ਸੜਕ ਜਦੋਂ ਬਣਾਉਂਗੇ ਉਹ ਦੇਖੀ ਜਾਊਗੀ, ਤੁਸੀਂ ਇੱਕ ਵਾਰੀ ਆਹ ਖੱਡਾ ਪੂਰਾ ਕਰ ਦਿਓ।
ਨੇ ਉਹ ਪੂਰੇ ਹੋਣੇ ਚਾਹੀਦੇ ਨੇ ਵੀ ਤਾਂ ਕਿ ਕੋਈ ਵੀ ਹਾਦਸਾ ਜਾਂ ਦੁਰਘਟਨਾ ਨਾ ਵਾਪਰ ਸਕੇ।
ਹਾਂਜੀ ਹਾਂਜੀ, ਨਾ ਵਾਪਰ ਸਕੇ ਜੀ। ਹਾਂਜੀ ਹਾਂਜੀ।
ਠੀਕ ਹੈ, ਕਿਹੜਾ ਰੋਡ ਹੈ ਆਪਾਂ ਜਿਹੜਾ ਪੈਂਦਾ ਹੈ?
ਇਹ ਆ ਰੋਡ ਆ ਜੀ ਪਟਿਆਲੇ ਤੋਂ ਸਮਾਣੇ ਜਾਣ ਵਾਲਾ ਜੀ, ਪਾਤੜਾਂ ਤੋਂ ਸਿੱਧਾ।
ਅੱਛਾ,
ਹਾਂਜੀ ਹਾਂ,
ਮੇਨ ਰੋਡ ਹੈ, ਘੱਗੇ ਵੱਲ, ਘੱਗੇ ਨੂੰ ਇਹ ਰੋਡ ਪੈਂਦਾ।
ਹਾਂਜੀ, ਘੱਗੇ ਨਹੀਂ ਆਉਂਦਾ ਜੀ ਇਹ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਠੀਕ ਹੈ, ਕੀ ਆਪਣੇ ਕਿਹੜੇ ਰੋਡ ਤੇ ਖੜੇ ਹੋ ਜਿਸ ਟਾਈਮ?
ਇਸ ਟਾਈਮ ਅਸੀਂ ਪਾਤੜਾਂ ਤੋਂ ਸਮਾਣੇ ਨੂੰ ਜਾ ਰਹੇ ਹਾਂ, ਤਾਂ ਤੁਸੀਂ ਇਹ ਦੇਖੋ ਜੀ, 2 ਕੁ ਕਿਲੋਮੀਟਰ ਦੀ ਰੇਂਜ ਦੇ ਵਿੱਚ ਹੀ ਤੁਸੀਂ ਦੇਖਿਆ ਹੋਣਾ ਵੀ ਕਿੰਨੇ ਖੱਡੇ ਆ ਰਹੇ ਨੇ। ਹੁਣ ਤੁਸੀਂ ਬਿਲਕੁਲ ਆਪਣੇ ਪੈਟਰੋਲ ਪੰਪ ਦੇ ਸਾਹਮਣੇ ਖੜ੍ਹੇ ਹੋ, ਉੱਥੋਂ ਦੇਖੋ ਇਹਨਾਂ ਦੀਆਂ ਜਿਹੜੀਆਂ ਇਹ ਨੇ ਸੜਕ ਟੁੱਟੀ ਹੋਈ ਹੈ, ਇਹਦੀ ਕਿਨਾਰੀ ਕਿੰਨੀ ਤਿੱਖੀ ਹੈ।
ਆ ਜਾ, ਆ ਜਾ ਵੀਰਾ, ਆ ਜਾ,
ਇਸ ਕਿਨਾਰੀ ਦੇ ਉੱਤੇ ਮੋਟਰਸਾਈਕਲ ਜਦੋਂ, ਇਸ ਕਿਨਾਰੀ ਤਿੱਖੀ ਹੈ, ਕਿਨਾਰੀ ਦੇ ਉੱਤੇ ਜਦੋਂ ਮੋਟਰਸਾਈਕਲ ਉਹ ਕਰਦਾ ਹੈ ਤਾਂ ਉਹ ਮੋਟਰਸਾਈਕਲ ਤਿਲਕ ਕੇ ਡਿੱਗਦੇ ਨੇ, ਉੱਥੇ ਬੱਚੇ ਐਕਸੀਡੈਂਟ ਹੁੰਦਾ, ਹਾਦਸੇ ਵਾਪਰਦੇ ਨੇ ਔਰ ਪੈਂਚਰ ਵੀ ਹੁੰਦੇ ਨੇ ਗੱਡੀਆਂ ਉਰੇ, ਮੋਟਰਸਾਈਕਲ ਵੀ ਪੈਂਚਰ ਹੁੰਦੇ ਆ, ਇੱਦਾਂ ਦੇ ਕਾਫੀ ਨੁਕਸਾਨ ਹੁੰਦੇ ਨੇ।
ਆ ਜਾ, ਦਿਖਾਈਏ ਸਰਕਾਰ ਨੂੰ ਆ ਖੱਡੇ, ਆ ਜਾ ਦਿਖਾਈਏ ਪਟਿਆਲੇ।
ਸੋ ਸਾਡੀ ਇਹੀ ਬੇਨਤੀ ਹੈ ਵੀ ਜਿੱਥੇ ਸਰਕਾਰ ਸੜਕਾਂ ਨਹੀਂ ਬਣਾ ਸਕਦੀ ਤਾਂ ਇਹ ਪੈਂਚਰ ਜ਼ਰੂਰ ਲਾਏ ਜਾਣ। ਲਗਭਗ ਸਾਰੇ ਹਲਕੇ ਦੇ ਵਿੱਚ ਹੀ ਤਕਰੀਬਨ ਤਾਂ ਸੜਕਾਂ, ਹਲਕਾ ਸ਼ੁਤਰਾਣਾ ਦੇ ਵਿੱਚ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਇੱਥੋਂ ਲੰਘਣ ਦੇ ਰਸਤੇ ਨਹੀਂ ਹੈਗੇ, ਪੈਦਲ ਜਾਣ ਵਾਲੀਆਂ ਸਥਿਤੀਆਂ ਬਣੀਆਂ ਹੋਈਆਂ ਨੇ। ਜਿਹੜਾ ਇਹ ਹਾਈਵੇ ਰੋਡ ਹੈ, ਇਹਦੇ ਖਾਸ ਕਰਕੇ ਧਿਆਨ ਦਿੱਤਾ ਜਾਵੇ, ਕਿਉਂਕਿ ਇੱਥੇ ਗੱਡੀਆਂ ਸਪੀਡ ਦੇ ਵਿੱਚ ਚੱਲਦੀਆਂ ਹਨ। ਸਪੀਡ ਦੇ ਵਿੱਚ ਚੱਲਦੇ ਹੋਏ ਗੱਡੀ ਤੇਜ਼ ਹੁੰਦੀ ਹੈ, ਜਿਹੜਾ ਸਾਹਮਣੇ ਮੋਟਰਸਾਈਕਲ ਹੈ, ਬਾਈਕ, ਵਹੀਕਲ ਆ ਰਿਹਾ ਹੁੰਦਾ, ਗੱਡੀ ਉਸ ਵੱਲ ਨੂੰ ਜਦ ਜਾਂਦੀ ਹੈ ਤਾਂ ਉਹਨੂੰ ਮਜਬੂਰਨ ਕਿਸੇ ਸਾਈਡ 'ਤੇ ਟੋਏ ਦੇ ਵਿੱਚ, ਕਿਸੇ ਦੇ ਵਿੱਚ ਗੇਰਨਾ ਪੈਂਦਾ। ਇਸ ਕਾਰਨ ਹਾਦਸੇ ਹੁੰਦੇ ਹੁੰਦੇ ਕਈ ਵਾਰੀ ਬਚੇ ਹੈ ਔਰ ਹੋ ਵੀ ਰਿਹਾ। ਇੱਕ ਬੇਨਤੀ ਹੋਰ ਹੈ ਜੀ, ਜਿਵੇਂ ਆਪਣੀ ਚਿੱਟੀ ਪੱਟੀ ਵਾਲੀ ਹੈ, ਇਹ ਚਿੱਟੀ ਪੱਟੀ ਦੇ ਨਾਲ ਨਾਲ ਜਿੰਨੇ ਇਹ ਦਰਖਤ ਵੱਧ ਰਹੇ ਹਨ ਔਰ ਤਕਰੀਬਨ ਬੂਟੀ, ਘਾਹ ਬੂਟੀ ਵੱਧ ਰਹੀ ਹੈ, ਇਹਦੇ ਵੱਲ ਵੀ ਕੋਈ ਪ੍ਰਸ਼ਾਸਨ ਦਾ ਹਜੇ ਤੱਕ ਧਿਆਨ ਨਹੀਂ ਹੈਗਾ। ਸੋ ਮੇਰੀ ਸਰਕਾਰ ਨੂੰ, PWD ਮਹਿਕਮੇ ਨੂੰ ਔਰ ਜੰਗਲਾਤ ਮਹਿਕਮੇ ਨੂੰ ਇਹੀ ਬੇਨਤੀ ਹੈ ਹੱਥ ਜੋੜ ਕੇ ਵੀ ਇਹਨਾਂ ਵੱਲ ਧਿਆਨ ਦੇ ਕੇ ਇਹਨਾਂ ਖੱਡਿਆਂ ਦੀ ਭਰਪਾਈ ਕੀਤੀ ਜਾ ਸਕੇ। Thank you ma'am.
ਕੀ ਨਾਂ ਹੈ ਜੀ ਆਪਣਾ?
ਅਮਨਦੀਪ ਸਿੰਗਲਾ ਜੀ।
ਠੀਕ ਹੈ, ਆਪਾਂ ਕਹਿੰਦੇ ਆਪਾਂ ਇਸ ਟਾਈਮ ਕਵਰਿੰਗ ਆਪਾਂ ਪਾਤੜਾਂ ਤੋਂ ਕਰਦੇ ਆ ਰਹੇ ਹਾਂ ਰੋਡ ਦੀ, ਤੇ ਰੋਡ ਦੇ ਖੱਡੇ ਵੀ ਕਾਫੀ ਵੱਡੇ ਵੱਡੇ ਪਏ ਪਏ ਨੇ। ਕੀ ਤੁਸੀਂ ਇਸ ਕਹਿਣਾ ਚਾਹੋਗੇ ਇਸ ਖੱਡਿਆਂ ਬਾਰੇ ਜੋ ਸੜਕ ਤੇ ਪਏ ਪਏ ਨੇ?
ਹੁਣ ਅਸੀਂ ਜੀ ਦੇਦਰਾ ਤੇ ਕਕਰਿਆਲੇ ਦੇ ਵਿਚਕਾਰ ਖੜ੍ਹੇ ਹਾਂ ਜੀ। ਇਸ ਰੋਡ 'ਤੇ ਬਹੁਤ ਡੂੰਘਾ ਖੱਡਾ ਤੁਹਾਨੂੰ ਦਿਖਾਇਆ ਜਾਊਗਾ, ਜਿਸ ਵਿੱਚ ਮੋਟਰਸਾਈਕਲ ਵਾਲਾ ਬੁੜਕ ਕੇ ਕੀਮਤੀ ਜਾਨ ਗਵਾ ਸਕਦਾ। ਇਹ ਲੋਕਾਂ ਦੀ ਕੀਮਤੀ ਜਾਨਾਂ ਜਾਣ ਤੋਂ ਪਹਿਲਾਂ ਪਹਿਲਾਂ ਹੀ ਭਰਵਾਈ ਹੋਵੇ। ਜੇ ਕਿਸੇ ਦੀ ਕੀਮਤੀ ਜਾਨ ਚਲੀ ਗਈ, ਉਸ ਤੋਂ ਬਾਅਦ ਖੱਡੇ ਭਰਵਾਉਣ ਦਾ ਕੀ ਫਾਇਦਾ? ਉਸ ਤੋਂ ਪਹਿਲਾਂ ਪਹਿਲਾਂ ਖੱਡੇ ਪੂਰੇ ਜਾਣ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ।
ਆਪਾਂ ਕਹਿੰਦੇ ਇੱਕ ਵਾਈਟ ਪੱਟੀ ਦਾ ਵੀ ਮਸਲਾ ਸਾਹਮਣੇ ਆਂਦਾ ਹੈ, ਜੋ ਘਾਹ ਫੂਸ ਆਪਾਂ ਕਹਿੰਦੇ ਕਾਫੀ ਲੱਗਿਆ ਹੋਇਆ ਹੈ ਤੇ ਨਾਲ ਨਾਲ ਖੱਡਿਆਂ ਦਾ ਇਹ ਮਸਲਾ ਵੀ ਸਾਹਮਣੇ ਆ ਰਿਹਾ। ਆਪਾਂ ਕਵਰਿੰਗ ਪਿੱਛੋਂ ਕਰਦੇ ਆ ਰਹੇ ਹਾਂ, ਆਪਾਂ ਕਹਿ ਦਈਏ ਵੀ ਪਾਤੜਾਂ ਤੋਂ ਲੈ ਕੇ ਕਕਰਾਲੇ ਤੱਕ ਦੇ ਇਹੀ ਹਾਲ ਨੇ ਸੜਕ ਦੇ। ਹੋ ਸਕਦਾ ਅੱਗੇ ਹਾਈਵੇ ਰੋਡ ਜਾਂ ਪਟਿਆਲੇ ਰੋਡ ਜਾ ਰਿਹਾ, ਉਹਦੇ ਵੀ ਇਹੀ ਹਾਲਾਤ ਹੋਣਗੇ।
ਹਾਂਜੀ ਹਾਂ ਜੀ, ਮੈਂ ਡੇਲੀ ਵਾਂਗੂ ਉੱਥੋਂ ਲੰਘਦਾ ਜੀ ਪਟਿਆਲੇ ਦੇ ਪਸਿਆਣਾ ਬਾਈਪਾਸ ਤੱਕ, ਕਿਲੋਮੀਟਰ, ਡੇਢ ਡੇਢ ਕਿਲੋਮੀਟਰ ਤੋਂ ਬਾਅਦ ਐਡੇ ਇੱਕ ਇੱਕ ਫੁੱਟ ਦੇ ਖੱਡੇ ਨੇ, ਜਿੱਥੋਂ ਕੋਈ ਵੀ ਹਾਦਸਾ ਵਾਪਰ ਸਕਦਾ, ਕਿਸੇ ਦੀ ਕੀਮਤੀ ਜਾਨ ਜਾ ਸਕਦੀ ਹੈ। ਪ੍ਰਸ਼ਾਸਨ ਨੂੰ ਇਸ ਵੱਲ ਸਭ ਤੋਂ ਪਹਿਲਾਂ ਧਿਆਨ ਦੇਣਾ ਚਾਹੀਦਾ ਹੈ।
ਵਾਈਟ ਪੱਟੀ ਲਗਭਗ ਸਾਰੇ ਦਰਖਤਾਂ ਨਾਲ ਲੁਕੀ ਪਈ ਆ। ਮੋਟਰਸਾਈਕਲ ਚਿੱਟੀ ਪੱਟੀ ਤੋਂ ਪਰਾਂ ਵੱਡੇ ਰੋਡ ਤੇ ਲੰਘਦੇ ਨੇ, ਜਿਸ ਕਾਰਾਂ ਦੇ ਵਿੱਚ ਹਾਦਸਾ ਹੋ ਕੇ ਹਾਦਸਾਗ੍ਰਸਤ ਹੋ ਸਕਦੇ ਹਨ।
ਤੁਸੀਂ ਇਸ ਟਾਈਮ ਦੀਆਂ ਤਸਵੀਰਾਂ ਦੇਖ ਸਕਦੇ ਹੋ ਖੱਡੇ ਦੀਆਂ, ਜੋ ਦਫ਼ਤਰੀ ਵਾਲੇ ਨੂੰ ਇਹ ਰੋਡ ਲੱਗਦਾ ਹੈ। ਕੋਲ ਆਪਾਂ ਕਹਿ ਦਈਏ ਅਕਾਲਗੜ੍ਹ ਸਾਹਿਬ ਗੁਰਦੁਆਰਾ ਵੀ ਕੋਲ ਲੱਗਦਾ ਹੈ। ਤੁਸੀਂ ਇਸ ਟਾਈਮ ਦੀਆਂ ਇਹ ਗੁਰਦੁਆਰੇ ਦੀ ਵੀ ਤਸਵੀਰਾਂ ਦੇਖ ਸਕਦੇ ਹੋ ਕਿ ਅਕਾਲਗੜ੍ਹ ਸਾਹਿਬ ਗੁਰਦੁਆਰਾ ਵੀ ਕੋਲ ਲੱਗਦਾ ਹੈ, ਜਿਹਦੇ ਸਾਹਮਣੇ ਇਹ ਬਿਲਕੁਲ ਹੀ ਜੋ ਜੰਮੂ ਖਟੜਾ ਰੋਡ ਪੈਂਦਾ, ਉਹਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੁਲ ਵੀ ਇੱਥੇ ਬਣਿਆ ਹੋਇਆ ਹੈ, ਜਿੱਥੇ ਕਿ ਇਹ ਖੱਡੇ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੇ ਖੱਡੇ ਨੇ ਜੋ ਬਣੇ ਹੋਏ ਨੇ। ਕੋਈ ਵੀ ਹਾਦਸਾ, ਦੁਰਘਟਨਾ ਰਾਤ ਬਰਾਤ ਨੂੰ ਇੱਥੇ ਵਾਪਰ ਸਕਦੀ। ਜੋ ਇੱਥੇ ਖੱਡੇ ਨੇ, ਬਿਲਕੁਲ ਟਾਇਰ ਇਸ ਖੱਡੇ ਦੇ ਵਿੱਚ ਫਸ ਜਾਂਦਾ ਹੈ ਤੇ ਕੋਈ ਵੀ ਹਾਦਸਾ ਆਪਾਂ ਕਹਿ ਦਈਏ ਇੱਥੇ ਹੋ ਸਕਦਾ ਹੈ। ਇਹ ਖੱਡੇ ਦੀ ਤਸਵੀਰਾਂ ਵੀ ਦੇਖ ਸਕਦੇ ਹੋ, ਜਿਸ 'ਚ ਆਪਾਂ ਦੇਦਨਾ ਤੋਂ ਕਕਰਾਲੇ ਵਿਚਾਲੇ ਰੋਡ ਤੇ ਖੜੇ ਆ। ਇੱਥੇ ਆਰਕੇ ਦਾ ਭੱਠਾ ਵੀ ਹੈ ਸਾਹਮਣੇ, ਜਿੱਥੇ ਤੁਸੀਂ ਇਹ ਦੇਖਦੇ ਰੋੜਾ ਵੀ ਪਾਇਆ ਹੋਇਆ ਹੈ। ਇਹ ਬਿਲਕੁਲ ਹੀ ਜਾਨਲੇਵਾ ਆਪਾਂ ਕਹਿ ਦਈਏ, ਜਾਨੀ ਮਾਨੀ ਨੁਕਸਾਨ ਇੱਥੇ ਹੋ ਸਕਦਾ ਹੈ। ਰੋੜੇ ਵੀ ਬੜੇ ਮੋਟੇ ਪੂਰੇ ਕਲੀਨ ਜੋ ਦਿਖ ਰਹੇ ਨੇ ਤੇ ਨਾ ਕਾਫੀ ਇੱਥੇ ਦਰਖਤ ਵੀ ਡਿੱਗੇ ਪਏ ਨੇ ਬਾਰਿਸ਼ਾਂ ਕਾਰਨ। ਤਾਂ ਕੀ ਕਹਿਣਾ ਚਾਹੋਗੇ ਇਸ ਟਾਈਮ ਦੇ ਹਾਲਾਤ?
ਇਹ ਤਾਂ ਜੀ ਇਸ ਤਰ੍ਹਾਂ ਹੈ, ਕਿਉਂਕਿ ਇਹਨਾਂ ਆਲੇ ਦੁਆਲੇ ਜਿਹੜਾ ਜੰਗਲਾਤ ਦੇ ਆ ਦਰਖਤ ਫਾਲਤੂ ਨੇ, ਇਹਨਾਂ ਨੇ ਸੜਕ ਨੂੰ ਕਾਫੀ ਹੱਦ ਤੱਕ ਕਵਰ ਕੀਤਾ ਹੋਇਆ ਹੈ, ਜਿਨ੍ਹਾਂ ਦੀ ਵਜ੍ਹਾ ਕਰਕੇ ਜਿਹੜੀ ਸੜਕ ਹੈ ਤੰਗ ਹੁੰਦੀ ਜਾ ਰਹੀ ਹੈ। ਇਹਨਾਂ ਦੀ ਸਫਾਈ ਨਾ ਹੋਣ ਕਰਕੇ ਆਮ ਕਰਕੇ ਗੱਡੀਆਂ ਨੂੰ ਇਹਨਾਂ ਦੇ ਅੰਦਰ ਹੀ ਹੋਣਾ ਪੈਂਦਾ। ਜਿਵੇਂ ਆਹ ਸਾਹਮਣੇ ਆਹ ਦਰਖਤ ਟੁੱਟਿਆ ਪਿਆ, ਇਹ ਇਸੇ ਕਰਕੇ ਟੁੱਟੇ ਨੇ, ਹੋਰ ਵੀ ਟੁੱਟੇ ਨੇ, ਕਿਉਂਕਿ ਜਿਹੜੀ ਇਹਨਾਂ ਦੀ ਸਫਾਈ ਨਹੀਂ ਹੋਈ। ਇਸ ਕਰਕੇ ਜਿਹੜੀ ਸਫਾਈ ਸੜਕ ਮੰਗਦੀ ਹੈ, PW ਆਪਣਾ ਜੰਗਲਾਤ ਮਹਿਕਮੇ ਵਾਲਿਆਂ ਨੂੰ ਚਾਹੀਦਾ ਹੈ ਵੀ ਆਹ ਤਾਂ ਕਿ ਸੜਕ ਖੁੱਲ੍ਹੀ ਹੋ ਜੇ। ਤੰਗੀ ਹੋਣ ਕਰਕੇ ਆਮ ਕਰਕੇ ਪਬਲਿਕ ਨੂੰ, ਮੋਟਰਸਾਈਕਲਾਂ ਗੱਡੀਆਂ ਵਾਲਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਉਹਨਾਂ ਨੂੰ ਮਤਲਬ ਤੰਗ ਹੋ ਕੇ ਲੰਘਣਾ ਪੈਂਦਾ ਹੈ ਨਾ।
ਬਣੀ ਹੋਈ ਹੈ ਚਿੱਟੀ ਪੱਟੀ ਦੇ ਉੱਤੇ ਆਪਾਂ ਕਹਿ ਦਈਏ ਇਸ ਟਾਈਮ ਇਹ ਦਰਖਤ ਪਏ ਨੇ, ਜੋ ਇਹਨਾਂ ਵੱਲ ਹਲੇ ਤੱਕ ਆਪਾਂ ਕਹਿ ਦਈਏ ਕੋਈ ਗੌਰ ਨਹੀਂ ਕੀਤੀ ਜਾ ਰਹੀ।
ਹਾਂ ਜੀ, ਆਹ ਜਿਹੜੀ ਚਿੱਟੀ ਪੱਟੀ ਹੈ, ਚਿੱਟੀ ਪੱਟੀ ਤੱਕ ਵੀ ਮਤਲਬ ਹੈ ਸਾਰਾ ਕੂੜ ਕਬਾੜ ਔਰ ਘਾਹ ਫੂਸ ਜਿਹੜਾ ਹੈ ਉਹ ਆਇਆ ਪਿਆ। ਇਸ ਕਰਕੇ ਸੜਕ ਜਿਹੜੀ ਤਾਂ ਬਹੁਤ ਜ਼ਿਆਦਾ ਤੰਗ ਹੋਈ ਪਈ ਹੈ। ਆਪਣਾ ਮਹਿਕਮੇ ਨੂੰ ਚਾਹੀਦਾ ਹੈ ਵੀ ਇਹਦੀ ਸਫਾਈ ਕਰਾਈ ਜਾਵੇ ਤਾਂ ਕਿ ਸੜਕ ਖੁੱਲ੍ਹੀ ਹੋ ਜੇ, ਲੋਕ ਆਰਾਮ ਨਾਲ ਲੰਘਣ। ਨਾਲ ਜਿਹੜੇ ਆ ਸੜਕਾਂ ਉੱਤੇ ਪਏ ਹੋਏ ਖੱਡੇ ਨੇ, ਅਸੀਂ ਦੇਖਦੇ ਆਏ ਹਾਂ, ਪਾਤੜਾਂ ਘੱਗਾ ਤੇ ਆਪਣਾ ਪਟਿਆਲਾ ਸਮਾਣਾ ਰੋਡ ਆ ਜਿਹੜੀ, ਉਹਦੇ ਉੱਤੇ ਅਸੀਂ ਖੜ੍ਹੇ ਹਾਂ, ਦੂਰ ਦੂਰ ਤੱਕ ਖੱਡੇ ਪਏ ਹੋਏ ਨੇ। ਉਹਨਾਂ ਨੂੰ ਖੱਡਿਆਂ ਨੂੰ ਭਰਨ ਦੀ ਵੀ ਜ਼ਰੂਰਤ ਹੈ ਤਾਂ ਕਿ ਪਬਲਿਕ ਨੂੰ ਸਹੂਲਤ ਹੋਵੇ ਔਰ ਹਾਦਸਿਆਂ ਤੋਂ ਲੋਕ ਬਚਣ।
ਤਾਂ ਆਪਾਂ ਕਹਿ ਦਈਏ ਬਾਰਿਸ਼ਾਂ ਪੈਣ ਕਰਕੇ ਆਪਾਂ ਆਪਣੇ ਬਾਪੂ ਜੀ ਨਾਲ ਵੀ ਗੱਲਬਾਤ ਕੀਤੀ ਹੈ, ਜਿੱਥੇ ਆਪਾਂ ਕਹਿ ਦਈਏ ਜੋ ਦੇਦਨਾ ਤੋਂ ਕਕਰਾਲੇ ਵੱਲ ਨੂੰ ਇਹ ਰੋਡ ਜਾ ਰਿਹਾ, ਆਪਾਂ ਕਕਰਾਲਾ ਰੋਡ ਦੇ ਉੱਤੇ ਖੜੇ ਹਾਂ, ਜਿੱਥੇ ਕਹਿੰਦੇ ਬਾਰਿਸ਼ਾਂ ਪੈਣ ਕਰਕੇ, ਹਵਾ ਹਨੇਰੀ ਚੱਲਣ ਕਰਕੇ ਇਹ ਜੋ ਦਰਖਤ ਇੱਥੇ ਸਾਹਮਣੇ ਕਹਿੰਦੇ ਚਿੱਟੀ ਪੱਟੀ ਦੇ ਉੱਤੇ, ਮੈਂ ਕੈਮਰਾਮੈਨ ਨੂੰ ਕਵਾਂਗੀ ਵੀ ਇੱਕ ਵਾਰ ਜ਼ਰੂਰ ਦਿਖਾਣ, ਕਿ ਚਿੱਟੀ ਪੱਟੀ ਦੇ ਉੱਤੇ ਇਹ ਦਰਖਤ ਟੁੱਟੇ ਪਏ ਨੇ। ਤਾਂ ਤੁਸੀਂ ਇਸ ਟਾਈਮ ਦੀਆਂ ਤਸਵੀਰਾਂ ਦੇਖ ਸਕਦੇ ਹੋ। ਇਸ ਵੱਲ ਵੀ ਪ੍ਰਸ਼ਾਸਨ ਨੂੰ ਗੌਰ ਕਰਨੇ ਦੀ ਲੋੜ ਹੈ। ਸੋ ਆਪਾਂ ਕਹਿ ਦਈਏ ਇੱਕ ਦਰਖਤ ਨਹੀਂ, ਕਾਫੀ ਦਰਖਤ ਜੋ ਟੁੱਟੇ ਪਏ ਨੇ, ਜੋ ਆਪਾਂ ਕਹਿ ਦਈਏ ਕੋਈ ਵੀ ਗੰਭੀਰ ਇਹ ਮਸਲਾ ਹੈ। ਰਾਤ ਬਰਾਤ ਨੂੰ ਆਪਾਂ ਖੱਡਿਆਂ ਦੇ ਨਾਲ ਤਾਂ ਹਾਦਸੇ ਹੁੰਦੇ ਹੀ ਹੁੰਦੇ ਨੇ, ਜੋ ਇਹ ਦਰਖਤ ਡਿੱਗਣ ਵਾਲੇ ਨੇ ਜਾਂ ਡਿੱਗ ਚੁੱਕੇ ਨੇ, ਉਹਨਾਂ ਨਾਲ ਵੀ ਇਹ ਕਾਫੀ ਆਪਾਂ ਕਹਿ ਦਈਏ ਹਾਦਸੇ ਇਹੋ ਜਿਹੇ ਵਾਪਰ ਸਕਦੇ ਨੇ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਇੱਥੋਂ ਦੀਆਂ ਸਾਰੀਆਂ ਖਬਰਾਂ ਜੋ ਸਾਂਝੀਆਂ ਕਰ ਸਕਾਂ Patiala Fast News ਦੇ ਨਾਲ।